ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਸਾਰੇ ਜਣੇ ਬਹੁਤ ਵਧੀਆ। ਟਾਈਮ ਹੋ ਗਿਆ ਦੁਪਹਿਰ ਦਾ ਤੇ ਇਹ ਰੋਟੀ ਖਾਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰੋਟੀ ਖਾ ਰਹੇ ਆ ਬਾਜਰੇ ਦੀ, ਬਾਜਰੇ ਦੀ, ਰਾਗੀ ਦੀ, ਜੋ
ਅਹ ਜੌਂ ਨੇ ਵਿੱਚ ਤੇ ਅਹ ਛੋਲਿਆਂ ਦਾ ਆਟਾ।
ਛੋਲਿਆਂ ਦਾ ਆਟਾ। ਤੇ ਸਬਜ਼ੀ ਬਣਾਈ ਆ ਅੱਜ ਮਟਰ ਤੇ ਮਸ਼ਰੂਮ ਦੀ, ਉਹ ਬਣਾਈ ਆ ਇਹਨਾਂ ਨੇ, ਕਿਉਂਕਿ ਇਹ ਸਬਜ਼ੀ ਬਹੁਤ ਸਵਾਦ ਬਣਾਉਂਦੇ ਆ, ਹਨਾ?
ਬਸ ਇਹੀ ਸਬਜ਼ੀ ਬਣਾਉਣਾ ਮੈਂ, ਹੋਰ ਕੁਝ ਨਹੀਂ ਬਣਾਉਂਦਾ ਹੈਗਾ, ਜਾਂ ਕਦੇ ਕਦੇ ਚਾਹ ਬਣਾਉਣਾ।
ਚਾਹ ਨਹੀਂ ਬਣਾਉਂਦੇ ਹੈਗੇ। ਚਾਹ ਮੈਂ ਛੱਡ ਦਿੱਤੀ, ਚਾਹ ਛੱਡ ਦਿੱਤੀ ਅਸੀਂ, ਚਾਹ ਛੱਡ।
ਮੈਂ ਕਦੇ ਕਦੇ ਗਿਆ
ਨਹੀਂ ਨਹੀਂ ਨਹੀਂ, ਆਟਾ ਗੁੰਨਤਾ, ਦਾਲ ਧਰਤੀ, ਜਦੋਂ ਦਾਲ ਬਣ ਜਾਣੀ ਆ।
ਹੈਂ। ਅੱਛਾ।
ਆ ਕੇ ਮੈਨੂੰ ਟੈਨਸ਼ਨ ਨਹੀਂ ਰਹੂਗੀ ਉੱਥੇ।
ਹੂੰ।
ਹਾਂਜੀ, ਅਸੀਂ ਚੱਲੇ ਆ ਬਾਜ਼ਾਰ, ਅਹ ਕਿਉਂਕਿ ਸਾਡੇ ਇਹਨਾਂ ਦੇ ਜਿਹੜੇ ਭੂਆ ਜੀ, ਇਹਨਾਂ ਦੇ ਬੇਟੇ ਦਾ ਵਿਆਹ ਵਾ ਉੱਨੀ ਜਨਵਰੀ ਦਾ, ਤੇ ਉਹਨਾਂ ਨੇ ਭੇਲੀ ਲੈ ਕੇ ਆਉਣਾ ਵਾ। ਆਹ ਬਸ ਹੁਣੀ ਆਉਣਾ ਹਫ਼ਤੇ ਦੇ ਅੰਦਰ ਅੰਦਰ ਹੀ, ਤਾਂ ਕਰਕੇ ਫਿਰ ਉਹਨਾਂ ਵਾਸਤੇ ਸੂਟ ਲੈ ਕੇ ਆਉਣਾ ਭੂਆ ਜੀ ਵਾਸਤੇ। ਤੇ ਅਸੀਂ ਚੱਲੇ ਆ ਕਪੂਰਥਲੇ ਨੂੰ, ਸਾਰੇ ਹੀ ਜਾਵਾਂਗੇ, ਕਿਉਂਕਿ ਬੱਚਿਆਂ ਦੇ ਜਿਹੜੇ ਪੇਪਰ ਚੱਲਦੇ ਆ, ਤਕਰੀਬਨ ਪੇਪਰ ਸਾਰੇ ਹੋ ਗਏ ਨੇ, ਇੱਕ ਇੱਕ ਪੇਪਰ ਰਹਿ ਗਿਆ। ਮਹਾਵੀਰ ਦਾ ਹਿੰਦੀ ਦਾ ਰਹਿ ਗਿਆ, ਗੁਰਮੇਹਰ ਦਾ ਪੰਜਾਬੀ ਦਾ ਰਹਿ ਗਿਆ, ਉਹ ਮੈਂ ਤਿਆਰੀ ਕਰਵਾ ਦੂੰਗੀ।
ਆ ਬੋਲ ਪਿਆ ਕੁੱਕਰ।
ਤੇ ਮੈਨੂੰ ਨਾਲ ਹੀ ਲੈ ਜਾਵਾਂਗੇ, ਘਰੇ ਫਿਰ ਸ਼ਰਾਰਤਾਂ ਕਰਦੇ ਆ, ਤੇ ਮੰਮੀ ਵੀ ਨਾਲ ਜਾਣਗੇ, ਅਸੀਂ ਚੱਲਾਂਗੇ। ਤੇ ਆਟਾ ਗੁੰਨ ਗਈ, ਦਾਲ ਬਣ ਗਈ ਮੇਰੀ ਮੂੰਗੀ ਮਸਰੀ, ਚਾਹ ਬਣ ਗਈ। ਹੁਣ ਚਾਹ ਪੀ ਕੇ ਚੱਲਦੇ ਆ ਅਸੀਂ। ਟਾਈਮ ਹੋ ਗਿਆ ਸ਼ਾਮ ਦਾ, ਪੰਜ ਤੋਂ ਟਾਈਮ ਉੱਤੇ ਹੀ ਹੋ ਗਿਆ, ਕਿਉਂਕਿ ਹੁਣੇ ਡਿਊਟੀ ਤੋਂ ਆਏ ਆ। ਹਾਂਜੀ, ਅਸੀਂ ਘਰੋਂ ਚੱਲ ਪਏ ਸੀਗੇ ਚਾਹ ਪੀ ਕੇ, ਤੇ ਉਹ ਮੈਂ ਗੈਸ ਨਹੀਂ ਬੰਦ ਕੀਤਾ, ਨਹੀਂ ਤੂੰ ਕਰਤਾ ਹੁਣ ਮੈਂ ਭੁੱਲ ਜਾਂਦੀ ਆ।
ਉਹੀ ਗੱਲ, ਉਹੀ ਦਿਮਾਗ ਤੇਰੇ ਵਹਿਮ ਪੈ ਜਾਂਦਾ, ਤੇਰਾ ਦਿਮਾਗ ਅੱਡ ਕਹਾਣੀਆਂ ਬੁਣਨ ਲੱਗ ਜਾਂਦਾ।
ਸਹੀ ਗੱਲ ਆ। ਮੈਨੂੰ ਐਂ ਹੁੰਦਾ ਵੀ ਮੁੜ ਕੇ ਕੋਈ ਗੈਸ ਚੱਲੀ ਨਾ ਜਾਵੇ ਤੇ ਕੁੱਕਰ ਹੀ ਮੱਚ ਜੇ ਆਉਂਦਿਆਂ ਨੂੰ। ਤੇ ਚੱਲੇ ਹੁਣ ਬਾਹਰ ਨਿਕਲਦੇ ਆ ਆਰਸੀਐਫ ਦੇ ਵਿੱਚੋਂ, ਪਿੱਛੇ ਵੀ ਆ ਗਏ ਸੰਗਤਾਂ। ਲੇਟ ਹੋ ਜਾਣਾ ਆਪਾਂ ਹਨਾ, ਕਿਉਂਕਿ ਦਿਨ ਵੀ ਛੋਟੇ, ਜਲਦੀ ਹਨੇਰਾ ਹੋ ਜਾਂਦਾ।
ਹੂੰ, ਸਵਾ ਪੰਜ ਤਾਂ ਹੋ ਗਈ ਪਹਿਲੀ।
ਹੂੰ
ਜਾਣਾ ਕਿੱਥੇ ਆ?
ਲੈ,
ਫਿਲਮ ਦੇਖ ਕੇ ਆਉਣੀ ਆ ਆਪਾਂ। ਆਹ ਮੂਵੀ ਦੇਖ ਕੇ ਆਉਣੀ ਆ ਪੁਸ਼ਪਾ। ਉਹ ਕਿਹਾ ਤੁਹਾਨੂੰ ਦਿਖਾ ਲਈਏ, ਬਾਲਾ ਵਧੀਆ ਪੜ੍ਹਦੇ ਤੁਸੀਂ।
ਜਾਣਾ ਕਿੱਥੇ ਆ ਦੱਸੋ ਪਹਿਲਾਂ।
ਪੁਸ਼ਪਾ ਟੂ ਦੇਖਣ ਚੱਲੇ ਆ
ਪੁਸ਼ਪਾ ਟੂ ਦੇਖਣ ਚੱਲੇ ਆ, ਦੇਖਣੀ ਹੈ ਕਿ ਨਹੀਂ? ਸਰਪ੍ਰਾਈਜ਼ ਦੇਣਾ ਤੁਹਾਨੂੰ, ਥੀਏਟਰ ਪੂਰੇ ਜਾ ਕੇ ਖੜਾ ਦੇਣਾ ਤੁਹਾਨੂੰ।
ਜਲੰਧਰ। ਹਾਂਜੀ, ਬਾਜ਼ਾਰ 'ਚ ਆ ਗਏ ਸੀਗੇ ਅਸੀਂ ਕਪੂਰਥਲੇ, ਤੇ ਚਾਬੀ ਲਵਾਉਣੀ ਸੀਗੀ ਗੱਡੀ ਨੂੰ, ਕਿਉਂਕਿ ਇਹ ਚਾਬੀ ਟੁੱਟੀ ਪਈ ਆ ਬਿਲਕੁਲ ਹੀ ਅੰਦਰੋਂ ਨਾ ਇਹਦਾ ਆਹ ਜਿਹੜਾ ਸੈਂਟਰ ਲੌਕਿੰਗ ਸਿਸਟਮ ਹੁੰਦਾ ਉਹ ਖਰਾਬ ਹੋ ਗਿਆ, ਤੇ ਉਹ ਲਵਾਉਣ ਗਏ ਸਿਰਫ ਦੰਦੇ, ਸਿਰਫ ਦੰਦੇ ਹੀ ਲਵਾਉਣੇ ਸੀਗੇ।
ਇਹ ਐਡਾ ਕੰਜੂਸ, ਐਡਾ ਕੰਜੂਸ ਬੰਦਾ ਨਾ ਇਹ ਬੰਦਾ। ਉਹ ਦੋ ਸੌ ਰੁਪਈਆ ਮੰਗਿਆ ਉਹਨੇ, ਕਹਿੰਦਾ ਨਹੀਂ ਮੈਂ ਸੰਗਰੂਰ ਤੋਂ ਹੀ ਕਰਾ ਲੂੰਗਾ।
ਦੋ ਸੌ ਮੰਗ ਕੇ, ਦੋ ਸੌ ਥੋੜਾ
ਸੰਗਰੂਰ ਬੜਾ ਹਜ਼ਾਰ ਦਾ ਤੇਲ ਬਚਾਊਂ ਗੱਡੀ 'ਚ।
ਨਹੀਂ, ਉਦੋਂ ਜਦੋਂ ਜਾਵਾਂਗੇ ਉਦੋਂ।
ਨਾਲੇ ਸੰਗਰੂਰ ਤੋਂ ਅੱਠ ਸਾਲ ਹੋ ਗਏ ਆਏ ਨੂੰ, ਉੱਥੇ ਮਹਿੰਗਾ ਹੋ ਗਿਆ ਉਹ ਰੇਟ।
ਚੱਲ ਲੰਘੋ ਹੁਣ, ਆ ਜਾਓ।
ਕਰੀਮ ਕਿਆ ਹੈਗਾ ਮੈਡਮ?
ਛੋਟੀ ਜੀ ਚੋਰ।
ਆ ਆਪੋਜ਼ਿਟ ਸੌ ਵਾਲਾ ਹੈਗਾ ਵਾ।
ਆ ਦੇ।
ਗਰਮੀ ਗਿਆ ਹੈ। ਨਹੀਂ, ਜਿਹੜਾ ਕਰੀਮ ਆਪੋਜ਼ਿਟ ਸ਼ਾਲ ਵਾਲਾ।
ਆ ਛੇ ਹਜ਼ਾਰ ਹੀ
ਲਓ ਜੀ, ਦੀਦੀ ਆ ਵੀ ਦੇਖੋ। ਆਹ ਕਢਾਈ ਵਾਲਾ ਦਵਾਂ ਜੀ?
ਵੀਰੇ, ਕਢਾਈ ਵਾਲਾ ਦਿਖਾ ਦਿਓ ਵੀਰੇ।
ਲਓ, ਕਢਾਈ ਵਾਲਾ ਗਰਮ ਚ ਲਾਈਟ ਸ਼ੇਡ ਹੈਗਾ ਕੋਈ?
ਸੋਹਣਾ ਤਾਂ ਬਹੁਤ ਚਲੋ ਤੁਸੀਂ ਆਹ ਟੈਚੀ ਤੇ ਹਾਂ
ਬੀਬੀ ਹੋਣ ਵਾਲੀ ਲੈਣਾ ਵਾ, ਲਾਈਟ ਸ਼ੇਡ ਫੈਂਸੀ ਦੇ ਦੋ। ਆਹ ਵਾਲਾ ਜੀ।
ਉਹਦੇ ਵੀ ਦੇਖੇ ਸੀ, ਪਹਿਲਾਂ ਆਏ ਸੀ।
ਲਓ ਜੀ, ਇੱਕ ਤੁਹਾਨੂੰ ਮੈਂ ਹੋਰ ਦਿਖਾਉਣਾ ਦੀ
ਆਹ ਪ੍ਰਿੰਟ ਚ ਹੋਵੇ ਸਾਰਾ।
ਮੈਂ ਦਿਨਾ ਤੁਹਾਨੂੰ ਇੱਕ
ਇਹ ਪ੍ਰਿੰਟ
ਫਿੱਕਾ ਰੰਗ ਤੇ ਗੂੜੇ ਰੰਗ ਆ ਗਏ ਨਾ।
ਇਹ ਚ ਮਾਤਾ ਮਾਤਾ ਜੀ ਗੂੜੇ ਰੰਗ ਹੀ ਆ। ਤੁਹਾਡੇ ਲਈ ਨਾ ਇੱਕ ਮੰਗਾਇਆ ਇੱਕ ਮਿੰਟ ਲੱਭ ਲਿਆ ਜੀ
ਇਹ ਮੈਨੂੰ ਗਿਫਟ ਕਰਨਾ ਇਹਨਾਂ ਨੇ, ਮੈਨੂੰ ਗਿਫਟ ਕਰਨਾ ਇਹਨਾਂ ਨੇ,
ਹੂੰ? ਅੱਛਾ, ਲੈ ਲੈ ਫਿਰ।
ਇਹਨਾਂ ਨੇ ਕਰਨਾ।
ਅੱਛਾ,
ਤੁਸੀਂ ਲੈ ਲਿਓ ਜੀ, ਗੱਲ ਕਰ ਰਹੀ ਹੈ।
ਵੀਰਾ ਕਹਿੰਦਾ ਮੈਂ ਕਰ ਦਿੰਦਾ।
ਜਿਹੜਾ ਸੂਟ ਕਰੂਗਾ ਤੁਹਾਨੂੰ,
ਲਓ ਜੀ,
ਆ ਪਿਛਲਾ ਪਾਸਾ ਹੈ ਬਾਹਾਂ
ਇਹ ਵਧੀਆ ਲੱਗੂਗਾ।
ਬਾਹਾਂ ਨੇ।
ਨਾ।
ਆ ਬਾਹਾਂ ਵਾ ਜੀ, ਆ ਸਲਵਾਰ ਆ ਜੀ ਇਹਦੇ ਨਾਲ। ਫੇਰ ਇਹ ਕੱਪੜਾ ਜਿਹੜਾ ਵਾ ਸਾਢੇ ਪੰਜ ਮੀਟਰ ਹੁੰਦਾ ਜੀ। ਇਹ ਕੱਪੜਾ ਮੈਚਿੰਗ ਦਾ ਹਮੇਸ਼ਾ ਵੱਧ ਜਾਂਦਾ ਹੁੰਦਾ ਜੀ।
ਅੱਛਾ,
ਆਲ ਓਵਰ ਹਮੇਸ਼ਾ ਆਊਗਾ ਜਿਹੜਾ ਉਹ ਆਊਗਾ ਪੰਜ ਮੀਟਰ, ਮੈਚਿੰਗ ਹਮੇਸ਼ਾ ਸਾਢੇ ਪੰਜ ਮੀਟਰ।
ਲੈ ਲਾ।
ਲੈ ਲੈ।
ਉਹ ਮਾਤਾ ਜੀ ਨੇ ਮੋਹਰ ਲਾਤੀ, ਓਕੇ ਬਸ।
ਕਿੰਨੇ ਦਾ ਇਹ?
ਆਹ ਫੜਨਾ ਮੈਡਮ, ਉਧਰ ਰੱਖਣਾ।
ਉਹ ਦਿਖਾ ਦਿਓ ਜਿਹੜਾ ਪਹਿਲਾਂ ਲੈਣ ਆਏ ਸੀ ਸੂਟ, ਉਹ ਦਿਖਾ ਦਿਓ।
ਇਹ ਵਿੱਚ ਵੀ ਤੇ ਹੈਂਡ ਵਰਕ ਦੋਵਾਂ ਦਿਖਾਉਣ ਲੱਗਾ ਵਾਂ।
ਹਾਂਜੀ
ਇੱਕ ਪੀਸ ਇਹ ਤਾਂ ਜਿੱਦਾਂ ਹੁਣ ਤੁਹਾਨੂੰ ਮੈਂ ਦਿਖਾ, ਤੁਹਾਨੂੰ ਮੈਂ ਹੋਰ ਦਿਖਾਉਣਾ ਵਾ। ਆਹ ਲਓ ਜੀ, ਇਹ ਹੈਗਾ ਦੀਦੀ ਕਰੇਪ ਦੇ ਵਿੱਚ, ਆਹ ਹੈਗਾ ਦੀਦੀ, ਇਹ ਹੈਗਾ, ਇਹ ਜਰਾ ਡਾਰਕ ਹੋ ਗਿਆ ਜੀ।
ਵੀਰੇ, ਡਾਰਕ ਵਾਲਾ ਵੀਰੇ।
ਇਹ ਚ ਮੀਡੀਅਮ ਕਲਰ ਦਿਓ ਜੀ।
ਇਹਨਾਂ ਦੀ ਏਜ ਸਾਡੇ ਭੂਆ ਜੀ ਆ।
ਲਾਈ ਇੱਕ ਮਿੰਟ ਰੁਕੋ ਮੈਡਮ, ਆਹੀ ਕਲਰ ਚਾਹੀਦੇ ਇਦਾਂ ਦੇ ਸੁਫਿਆਨੇ ਸੌਫਟ ਜਿਹਾ ਕਲਰ ਬਸ, ਠੀਕ ਹੈ।
ਹੈ ਵੀਰੇ,
ਆਈਸਕ੍ਰੀਮ ਚਾਟ ਵੀ ਨਹੀਂ ਚਾਹੀਦਾ।
ਇੰਨੀ ਕੁ ਏਜ ਤੇ ਲੈਣਾ ਵੀ, ਇੰਨੀ ਕੁ ਏਜ ਤੇ ਸਾਡੇ ਭੂਆ ਜੀ ਉਹਨਾਂ ਨੂੰ ਦੇਣਾ।
ਮੈਂ ਸਮਝ ਗਿਆ, ਸਮਝ ਮੈਂ ਸਮਝ ਗਿਆ, ਸਮਝ। ਟੈਬੀ ਚਲਾਉਣ ਦਾ ਦੁਪੱਟਾ। ਲਓ ਜੀ, ਹਾਂਜੀ, ਦੋ ਸ਼ੇਡ ਠੀਕ ਆ ਕਲਰ, ਠੀਕ ਹੈ ਦੀਦੀ।
ਨਹੀਂ, ਥੋੜਾ ਜਿਹਾ ਵਧੀਆ ਦਿਖਾ ਦਿਓ।
ਨਹੀਂ, ਭਰਮੀ ਕਢਾਈ ਦੇਣਾ ਥੋੜੀ ਜੀ
ਹਾਂ, ਇਹ ਤਾਂ ਜੱਚਦੇ ਨਹੀਂ
ਰੰਗ ਤਾਂ
ਮੈਡਮ, ਥੋੜੀ ਭਰਮੀ ਕਢਾਈ ਦੇ
ਹੈਗੇ,
ਹੈ
ਦਿਓ।
ਜੱਚਦੇ ਨਹੀਂ ਇਹ ਤਾਂ,
ਕੋਈ ਗੱਲ ਨਹੀਂ, ਗਾਜਰੀ ਕਲਰ ਨਹੀਂ ਚਾਹੀਦਾ,
ਇਹ ਤਾਂ ਵਧੀਆ ਨਹੀਂ ਹੈਗੇ।
ਵਧੀਆ ਨੀ।
ਲਾਈਟ ਸ਼ੇਡ ਚਾਹੀਦੇ ਮੈਡਮ। ਲਾਈਟ ਸ਼ੇਡ ਮਤਲਬ ਸੁਫੈਨੇ ਕਲਰ ਚਾਹੀਦੇ ਆ, ਸੌਫਟ ਕਲਰਸ। ਤੁਹਾਡੇ ਕੋਲ ਇੱਧਰ ਲੱਗੇ ਆ ਨਾ, ਇੱਧਰ ਦੇਖੋ ਮੇਰੇ ਵੱਲ, ਉੱਧਰ ਲੱਗੇ ਆ ਨਾ,
ਥੱਲੇ ਕੀ ਲੱਗਿਆ ਹੋਇਆ? ਆਹ ਕਢਾਈ ਵਾਸਤੇ ਲੱਗਿਆ ਹੋਇਆ।
ਉਹ ਲੱਗੇ ਹੋਏ।
ਬੁਕਰਮ ਲੱਗੀ ਹੁੰਦੀ ਹੈ ਬੀਜੀ ਥੱਲੇ। ਇਹ
ਕੱਪੜਾ ਸੋਹਣਾ।
ਕਰੇਪ ਦੇ
ਮੈਂ ਤਾਂ ਗੂੜਾ ਜਿਹਾ ਲੱਗਦਾ।
ਨਹੀਂ ਵੀਰੇ, ਗੂੜਾ ਇਹ ਤਾਂ ਕੁੜੀਆਂ ਜਿਹੀਆਂ ਵਾਲਾ ਆ ਗਿਆ, ਕੁੜੀਆਂ ਜਿਹੀਆਂ ਵਾਲਾ ਆ ਗਿਆ।
ਇਹ ਵੀ ਗੂੜਾ ਵਾ ਹੈ। ਮੈਂ ਦੇਖੋ ਜੀ,
ਕਿੰਨੇ ਦਾ ਵੀਰੇ ਇਹ ਵਾਲਾ?
ਕਿਹੜਾ ਦੀਦੀ? ਇਹ ਆਪਾਂ ਉਸੇ ਰੇਟ ਤੱਕ ਹੀ ਇੱਕ ਥੋੜਾ ਜਿਹਾ ਮੈਂ ਤਿੰਨ ਹਜ਼ਾਰ ਤੱਕ ਦੀ ਰੇਂਜ ਵਿਖਾਵਾਂ ਇੱਕ ਦੋ ਪੀਸ ਸਾਰਾ ਹੀ ਹੈ। ਜਿੱਦਾਂ ਦਾ ਆਹ ਸੂਟ ਲੱਗਾ ਨਾ ਇੱਕ ਨੰਬਰ ਦੇ ਗ੍ਰੇ ਕਲਰ ਦਾ, ਇਹ ਸਿੰਪਲ ਘੇਰੇ ਤੇ ਦਬਕੇ ਦਾ ਵਰਕ ਕੀਤਾ ਹੋਇਆ ਜੀ।
ਸਲਵਾਰ ਪਲੇਨ, ਸਲਵਾਰ ਪਲੇਨ ਹੈ।
ਆਹ ਲਓ, ਆਹ ਦੀਦੀ ਦੁਪੱਟਾ ਹੋਊਗਾ, ਕਲਰ ਮਿਲ ਜਾਣਗੇ ਜੀ ਆਪਕੋ। ਇੱਕ ਦੀਦੀ ਆਹ ਦੇਖੋ ਜੀ, ਆਹ ਵੀ ਬੜਾ ਪਿਆਰਾ ਜੇ, ਹੈਂਡ ਵਰਕ ਦਾ ਕੰਮ ਆ, ਸੋਬਰ ਔਰ ਪਿਆਰਾ ਜਿਹਾ ਪੀਸ ਆ।
ਹੂੰ,
ਇਹ ਆਹ ਦੀਦੀ ਦੁਪੱਟਾ, ਇਹਦੇ ਨਾਲ ਸਾਰੇ ਦੁਪੱਟੇ ਦੇ ਇਸੇ ਤਰ੍ਹਾਂ ਵਰਕ ਹੈ ਜੀ।
ਆਹ ਵੀ ਠੀਕ ਆ, ਆਹ ਠੀਕ ਆ।
ਇਹ ਵੀ ਸੋਹਣਾ। ਹੂੰ,
ਇੱਕ ਮਿੰਟ, ਹੁਣ ਮੈਨੂੰ ਚਾਰ ਖੋਲ ਲੈਣ ਦਿਓ, ਫਿਰ ਤੁਸੀਂ ਪਸੰਦ ਕਰਿਓ। ਆਹ ਲਓ ਜੀ, ਆਹ ਲਓ ਜੀ, ਇਹਦੇ ਵਿੱਚ ਇਹਦੇ
ਸਾਰੇ ਸੋਹਣੇ ਆ।
ਇਹਨਾਂ ਕੋਲ ਸਿਲੈਕਟਡ ਪੀਸ ਹੀ ਨੇ ਨਾ ਸਾਰੇ।
ਵਿੱਚ ਦਬਕੇ ਦਾ ਵਰਕ ਆਏਗਾ ਜੀ।
ਹੁਣ ਇੰਨਾ ਕਢਾਈ ਵਾਲਾ ਕੀ ਕਰਨਾ ਹੈ?
ਆਹ ਲਓ ਜੀ, ਕੱਲਾ ਘੇਰਾ ਹੀ ਹੈ ਬੀਜੀ ਬਸ। ਇਹ ਜਦੋਂ ਖੋਲੂੰਗਾ ਨਾ, ਜਦੋਂ ਪੀਸ ਖੋਲੂੰਗਾ, ਘੇਰਾ ਤੁਹਾਨੂੰ ਇੰਨਾ ਕੀ ਲੱਗਣਾ ਵਾ, ਹੁਣ ਤਹਿ ਦੇ ਵਿੱਚ ਵੱਡਾ ਲੱਗਦਾ ਪਿਆ ਵਾ, ਘੇਰਾ ਤੁਹਾਨੂੰ ਇੰਨਾ ਕੀ ਲੱਗੇਗਾ।
ਫਿਰ ਵੀ ਇੰ- ਇੰਨਾ ਕੀ ਚਾਹੀਦਾ?
ਲਓ ਜੀ, ਜਾਂ ਫਿਰ ਇਹ ਤੋਂ ਲਹਿਰਾ ਚੱਲਾਂਗੇ ਆਪਾਂ, ਆਹ ਧਾਗੇ ਦਾ ਵਰਕ ਆਏਗਾ ਜੀ।
ਹਾਂ, ਆ ਵੀ ਸੋਹਣਾ,
ਸਿਆਣੀ ਦਾ ਬੰਦਾ ਹੈ ਨਹੀਂ ਗਾ।
ਆ ਵੀ ਸੋਹਣਾ,
ਆਹ ਲਓ, ਆਹ ਲਓ ਜੀ, ਇਹ ਧਾਗੇ ਦਾ ਕੰਮ ਆਏਗਾ ਜੀ।
ਅਗਲੇ ਕਹਿਣਗੇ ਇੰਨਾ ਕੱਢਿਆ ਪਾਈ ਫਿਰਦੀ ਹੈ।
ਹੁਣ ਪਸੰਦ ਤੁਹਾਡੀ ਹੈ।
ਇਹ ਲਾਲ ਲਾਲ ਰੰਗ ਨੇ।
ਆਹ ਠੀਕ ਆ ਹਨਾ।
ਇਹ ਵਧੀਆ, ਹਾਂ ਇਹ ਰੰਗ ਵੀ ਵਧੀਆ ਹੈ।
ਇਹ ਕੱਪੜਾ ਦੇਖੋ ਦੀਦੀ, ਹੱਥ ਨਾਲ
ਆ ਵੀ ਠੀਕ ਆ, ਆ ਵੀ ਠੀਕ ਆ, ਦੋਨੇ ਠੀਕ ਆ।
ਆਹ ਵੀ ਠੀਕ ਹੈ। ਆਹ ਕਿਹੜਾ ਲਾਲ ਜਿਹਾ ਰੰਗ ਹੈ?
ਆਹ ਠੀਕ ਆ ਉੱਪਰ ਵਾਲੇ, ਆਹ ਵਧੀਆ ਉੱਪਰ ਵਾਲਾ।
ਲਾਲ ਕਿੱਥੇ ਆ? ਆ ਵੀ ਠੀਕ ਆ।
ਨਹੀਂ ਨਹੀਂ ਉਹ ਹਾਂ
ਤਿੰਨੇ ਠੀਕ ਨੇ, ਦੇਖ ਲਓ, ਛਾਂਟ ਲਓ, ਭੂਆ ਨੂੰ ਦਿਖਾ ਲਓ ਫੋਨ ਤੇ। ਹੈਂ,
ਲਿਆਓ, ਮੈਂ ਖੋਲਾਂ ਲਾਲ ਰੰਗ ਦਾ ਕੱਪੜਾ ਥੱਲੇ ਲੱਗਣਾ ਜਿਹੜਾ ਫੁੱਲ ਪਿਓਰ ਦਾ ਕੱਪੜਾ ਲੱਗਾ ਹੋਇਆ ਜੀ।
ਹੂੰ,
ਰੰਗ ਵੀ ਵਧੀਆ।
ਔਰ ਕਲਰ ਦੇਖੋ ਕਿੰਨਾ ਪਿਆਰਾ ਲੱਗਦਾ, ਸੋਬਰ ਜਿਹਾ ਕਲਰ।
ਇਹ ਕਰ ਦੋ ਵੀਰੇ। ਇਹਨਾਂ ਵਾਸਤੇ ਹੈ ਨਹੀਂ ਹੁਣ ਕੋਈ ਵੈਲਵਟ ਦਾ
ਕਿਹੜਾ ਜੀ? ਨਹੀਂ, ਵੈਲਵਟ ਦਾ ਨਹੀਂ ਹੈ ਜੀ, ਮੈਂ ਐਵੇਂ ਤੁਹਾਨੂੰ ਕਹਾਂ,
ਕਟਰਾਈ ਵੀ ਹੈ ਨਹੀਂ।
ਇਹ ਚ ਵੀ ਫਿੱਕਾ ਰੰਗ ਨਹੀਂ,
ਗੂੜੇ ਰੰਗ ਹੀ ਆਣਾ ਜੀ।
ਫਿੱਕਾ ਰੰਗ ਹੈਗਾ, ਦਿਖਾਇਓ।
ਕੋਟਰਾਈ ਚ ਲਾਈਟ ਹੈਗਾ,
ਮਸਲੀਨ ਦੀ ਲੱਗੀ, ਮਸਲੀਨ ਦੀ ਚੁੰਨੀ,
ਫਰੋਜ਼ੀ ਰੰਗ, ਫਰੋਜ਼ੀ ਰੰਗ।
ਮਸਲੀਨ ਦੀ ਵਧੀਆ ਵਾਲੀ ਮਸਲੀਨ ਦੀ ਚੁੰਨੀ ਹੈ ਜੀ।
ਮਸਲੀਨ ਆ,
ਔਰ ਇਹਦੇ ਨਾਲ ਸਲਵਾਰ ਨਾ ਜਿਹੜੀ ਦੀਦੀ, ਇਹਦੇ ਨਾਲ ਸੈਲਫ ਦੀ ਸਲਵਾਰ ਆ। ਇਹ
ਸਲਵਾਰ ਨਹੀਂ ਮੈਂ ਫੈਂਸੀ ਪਾਉਂਦੀ, ਨਾਲ ਦੀ ਹੋਵੇ।
ਆਹ ਲਓ ਜੀ, ਇਦਾਂ
ਸਾਰਿਆਂ ਨਾਲ ਹੀ ਹੈ।
ਸਾਰੇ ਨਾਲ ਇਦਾਂ ਹੀ ਹੈ ਜੀ।
ਆਲ ਓਵਰ ਨਹੀਂ ਹੈਗਾ।
ਨਹੀਂ ਨਹੀਂ, ਆਲ ਓਵਰ ਨਹੀਂ ਜੀ। ਕੋਟਰਾਈ ਤਾਂ ਜੋ ਵੀ ਆਏਗਾ ਆਏਗਾ ਮੈਚਿੰਗ ਹੀ ਜੀ। ਕਾਰਨ ਕੀ ਹੈ ਜੀ, ਕੋਟਰਾਈ ਨਾਲ ਕੋਟਰਾਈ ਦੀ ਸਲਵਾਰ ਬਹੁਤ ਰੇਅਰ ਆਉਂਦੀ ਹੈ, ਵੈਲਵਟ ਨਾਲ ਵੈਲਵਟ ਦੀ ਆ ਜਾਂਦੀ ਆ, ਉਹ ਸਲਵਾਰ ਬਹੁਤ ਹੈਵੀ ਹੋ ਜਾਂਦੀ ਹੈ ਕੋਟਰਾਈ ਨਾਲ ਕੋਟਰਾਈ ਦੀ।
ਮੋਟੀ ਹੈ।
ਉਹਦਾ ਕੱਪੜਾ ਤਾਂ ਬਹੁਤ ਵਧੀਆ ਵਾ।
ਉਹ ਸਲਵਾਰ ਮੋਟੀ ਹੋ ਜਾਣੀ ਕਹਿੰਦੇ ਨਾਲ ਦੀ, ਤਾਂ ਮੈਚਿੰਗ ਹੁੰਦੀ ਹੈ ਇਹਦੇ ਨਾਲ, ਭਾਰੀ ਹੋ ਜਾਣੀ ਆ।
ਅੱਛਾ, ਆਹ ਦੇਖ, ਉਹ ਨਹੀਂ ਰੰਗ ਵਧੀਆ।
ਆ ਖੋਲ ਕੇ ਦਿਖਾਇਓ ਵੀਰੇ,
ਕੋਈ ਨਹੀਂ, ਆਪਾਂ ਵੀ ਜੀ ਸਾਰੇ ਰੰਗ ਲਾ ਲਓ ਵੀ ਜੀ, ਆਹ ਰੰਗ ਬਣਾ ਲਓ, ਸੋਹਣਾ ਹੈਗਾ ਵਾ।
ਇਹ ਤਾਂ ਗੁਲਾਬੀ ਗੁਲਾਬੀ ਸਲਵਾਰ ਹੈ।
ਨਹੀਂ, ਗੁਲਾਬੀ ਨਹੀਂ ਹੈ, ਪਿਆਜੀ ਪਿਆਜੀ ਜਿਹਾ ਰੰਗ ਆ,
ਨਹੀਂ ਨਹੀਂ, ਇਹ ਨਹੀਂ ਚੰਗੀ ਲੱਗਦੀ।
ਹੱਥ ਵਾਲਾ ਬਣਾ ਲਓ ਜੀ, ਹੱਥ ਵਾਲਾ ਵਧੀਆ ਹੈਗਾ।
ਆਹ ਦੇਖ,
ਤੁਹਾਡੇ ਹੱਥ ਵਾਲਾ ਸਹੀ ਹੈ ਜੀ।
ਉਹ ਬਣਾ ਲਓ।
ਦੇਖ ਲਓ।
ਇਹ ਫਿੱਕਾ ਰੰਗ ਹੈ। ਇਹ ਚ ਵੀ ਗੂੜਾ ਹੈ। ਉਹ ਚ ਕਿਹੋ ਜਿਹਾ?
ਹੂੰ,
ਉਹ ਨਾ ਜ਼ਿਆਦਾ ਗੂੜਾ ਹੋ ਜਾਣਾ ਇਹ, ਮੈਂ ਤਾਂ ਹੀ ਨਹੀਂ ਖੋਲਿਆ, ਗੂੜਾ ਜ਼ਿਆਦਾ ਹੋ ਜਾਣਾ
ਉਹ ਗੂੜਾ।
ਜ਼ਿਆਦਾ ਗੂੜਾ ਹਰਾ ਰੰਗ।
ਇਹ, ਜ਼ਿਆਦਾ ਹਰਿਆ ਹਰਿਆ ਜਿਹਾ ਵਾ।
ਇਹ ਥੋੜਾ ਜਿਹਾ ਮਹਿੰਦੀ ਰੰਗਾ ਆ ਆਹ।
ਹੂੰ,
ਇਹ ਖਾਕੀ ਲੋਟ ਤੇ ਆ ਗਈ।
ਆਹ ਲਓ ਜੀ, ਆਪਾਂ ਖੋਲ ਹੀ ਦਿੰਦੇ ਆ ਵੀ ਜੀ ਆਹ ਰੰਗ।
ਆਹ ਠੀਕ ਆ।
ਉਹ ਫਿਰ ਇਹ ਹਾਂ ਖਾਕੀ ਲੋਟ ਤੇ ਆ ਗਿਆ। ਕਿੰਨੇ ਦਾ ਇਹ?
ਕਿੰਨੇ ਦਾ?
ਪੁੱਛ ਲੈਣਾ, ਨਵਾਂ ਹੀ ਆਇਆ, ਮੈਨੂੰ ਆਪ ਨਹੀਂ ਪਤਾ। ਲਾਈਕ ਕੀ ਨੰਬਰ ਹੈ? ਆਹ ਕੋਟਰਾਈ ਆਹ ਵਾਲਾ ਹੈ ਸਾਢੇ ਅਠਾਰਾਂ ਸੌ ਦਾ ਜੀ।
ਅਠਾਰਾਂ ਸੌ।
ਫਿਫਟੀ ਕਿੱਲਾ ਦਾ ਪੰਦਰਾਂ ਸੌ।
ਤੁਸੀਂ ਜਿੰਨੇ ਮਰਜ਼ੀ ਦੇ ਦਿਓ, ਗੱਲ ਕਰਦੀ ਆ ਜੀ। ਪਸੰਦ ਕਰੋ ਨਵੇਂ ਸੈੱਟ ਦਾ, ਆਪਾਂ ਸ਼ੁਭ ਮਹੂਰਤ ਤੁਹਾਡੇ ਤੋਂ ਕਰੀਏ।
ਪਸੰਦ ਤਾਂ ਆਹੀ ਹੈ।
ਪਸੰਦ ਆ ਹੁਣ?
ਹੂੰ।
ਲਿਆਓ ਜੀ, ਖੋਲਾਂ ਆਪਣਾ ਪੀਸ।
ਖੋਲ ਕੇ ਦਿਖਾ ਦਿਓ। ਹਾਂਜੀ, ਪੂਰਾ
ਲਓ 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 ਜੀ।
ਹਾਂਜੀ, ਲੈ ਆਏ ਸੀਗੇ ਜੀ ਕੱਪੜੇ, ਲੈ ਆਏ ਸੀ ਭੂਆ ਨੂੰ ਸੂਟ ਤੇ ਦੋ ਸੂਟ ਇਹ ਲੈ ਆਏ, ਸੱਸ ਨੂੰ ਇੱਕ ਇੱਕ ਸੂਟ ਲੈ ਆਏ ਆ ਗਰਮ ਸਿਆਲਾਂ ਵਾਲਾ।
ਸ਼ੋਪਿੰਗ ਹੀ ਲਿਓ, ਸ਼ੋਪਿੰਗ।
ਜਰਾਬਾਂ ਨੂੰ, ਜਰਾਬਾਂ ਨੂੰ ਨਹੀਂ ਸੱਚ, ਜਵਾਕਾਂ ਨੂੰ ਜਰਾਬਾਂ ਦੇ ਜੋੜੇ ਲੈ ਕੇ ਤਿੰਨ ਤਿੰਨ, ਤੇ ਮਾਤਰ ਨੂੰ ਕੁਝ ਨਹੀਂ ਮਿਲਿਆ ਹੈਗਾ। ਮਾਤਰ ਨੇ ਤਾਂ ਬਸ ਡਰਾਈਵਰੀ ਕਰਨੀ ਹੈਗੀ।
ਮਾਤਰ ਕੋਲੇ ਬਹੁਤ ਕੱਪੜੇ ਆ, ਮਾਤਰ ਕੋਲੇ ਬਹੁਤ ਕੱਪੜੇ ਆ।
ਹੋਰ ਹੋਰ ਮੇਰੇ ਕੋਲ ਤਾਂ ਐਂ ਕਹਿ ਕੇ ਸਾਰਦਿਆ ਕਰੋ, ਤੇ ਉਹ ਕੋਈ ਕੰਮ ਨਹੀਂ ਆਉਂਦੇ ਹੈਗੇ।
ਹੈਗੇ ਤੁਹਾਡੇ ਕੋਲੇ? ਇਹਨੇ ਕੋਟ ਪਏ ਤੁਹਾਡੇ ਕੋਲੇ। ਪੈਸਾ ਵੇਸਟ ਨਹੀਂ ਕਰਨਾ, ਪੈਸਾ ਜੋੜਨਾ।
ਤੇ ਦਾ ਗਰੀਬਾਂ ਨੂੰ ਤਾਂ ਗਰੀਬਾਂ ਨੂੰ ਤਾਂ ਬਸ ਉਹ ਗੱਡੀ ਡਰਾਈਵਰੀ ਕਰਨੀ ਹੈ, ਡਰਾਈਵਰੀ ਕਰ ਲਈ। ਆ ਵੀ ਮੈਨੂੰ ਫੜਾ ਦੋ ਭਾਰ ਹੈ, ਮੈਂ ਚੱਕ ਲੈਣਾ।
ਨਹੀਂ, ਕੈਮਰੇ ਮੂਹਰੇ ਚੱਕਾਂਗੇ।
ਲੈ ਤੂੰ ਤਾਂ ਕਦੇ ਚੱਕਦਾ ਹੀ ਨਹੀਂ ਹੈਗਾ ਮੈਂ ਹੈ।
ਹਾਂ, ਹੁਣ ਨਹੀਂ ਚੱਕਦੇ।
ਚਲੋ ਠੀਕ ਆ ਜੀ। ਹਾਂਜੀ, ਸੌਸ ਲੈਣ ਆ ਗਏ ਜੀ ਅਸੀਂ ਹੁਣ। ਸੌਸ ਕਿਹੜੀ ਲੈਣੀ ਆ? ਪੀਜ਼ਾ ਪਾਸਤਾ ਕਿਹੜੀ? ਸੈਂਡਵਿਚ ਸਪਰੈਡ ਹੈ ਤਾਂ। ਹਾਂ, ਹੋਰ ਦੇਖ ਲਓ, ਇਹਦਾ ਤਾਂ ਰੰਗ ਉਹ ਜਿਹਾ ਹੈ ਨਹੀਂ, ਇਹ ਤਾਂ ਕਰੀਮ ਜੀ ਆ। ਹੈਂ, ਇਹ ਵੀ ਇਹੀ ਆ।
ਅਲੱਗ ਅਲੱਗ ਫਲੇਵਰ ਆ।
ਆਹ ਕੀ ਆ?
ਆ ਵੀ ਆ।
ਇੱਕ ਮਿੰਟ ਰੁਕੋ,
ਪਾਸਤਾ ਪੀਜ਼ਾ ਸੌਸ ਲਿਖਿਆ ਹੋਇਆ ਹੈਂ।
ਦੋ ਮਿੰਟ ਡਿਸਾਈਡ ਕਰ ਲੈਂਦਾ ਕਿਹੜੀ ਵਧੀਆ ਵਾਲੀ ਸੀ। ਇੱਕ ਮਿੰਟ, ਹਾਂ,
ਲੈ ਲਓ ਜਿਹੜੀ ਮਰਜ਼ੀ ਲੈ ਲਓ ਹੁਣ। ਪੀਜ਼ਾ ਲਿਖਿਆ ਤਾਂ ਸੈਂਡਵਿਚ ਵਾਲੀ ਤਾਂ ਆਹੀ ਹੈ ਹਨਾ,
ਪਰ ਇੱਕ ਮਿੰਟ ਦਿਖਾਈ।
ਆਹੀ ਹੈ ਸੈਂਡਵਿਚ ਵਾਲੀ।
ਇਹ ਇਹ ਹੈਗੀ ਆ ਇਹ ਗੁੱਡਨੈਸ ਆਫ ਗਾਰਡਨ ਵਿੱਚ ਤੇ ਹੈਗੀ ਚੀਜ਼ ਐਂਡ ਚਿਲੀ, ਆ ਵਾਲੀ ਵਧੀਆ ਵਾ
ਹੋਰ ਕਿਸੇ ਦੇ ਲਿਖਿਆ ਨਹੀਂ ਹੋਇਆ ਸੈਂਡਵਿਚ। ਇਹ ਵੀ ਇਹੀ ਹੈ,
ਚੀਜ਼। ਹਾਂਜੀ, ਇਹ ਵਾਲੀ ਜ਼ਿਆਦਾ ਵਧੀਆ।
ਇਹ ਲੈਣੀ ਆ। ਚਲੋ ਫਿਰ ਹੋਰ ਕੀ ਲਿਆ ਇੱਕ ਆਪਾਂ, ਹੋਰ ਕੀ ਲਿਆ?
ਨਾਲੇ ਚੀਜ਼ ਚੀਜ਼ ਵੀ ਹੈ ਤੇ ਇੱਕ
ਐਡਾ ਪੈਕਟ ਸਾਰੇ ਦੋ ਜਾਣੇ ਖਾਓਗੇ। ਚਲੋ ਚੱਲੀਏ ਫਿਰ,
ਇੱਕ ਆ ਵੀ
ਚੱਲ।
ਚਲੋ ਚਲੋ ਨਿਕਲੋ ਬਾਹਰੇ। ਹਾਂ ਵੀ ਬਾਹਰ ਇੱਕ ਮਿੰਟ ਨਹੀਂ ਹੈਗਾ ਹੁਣ, ਹੁਣ ਨਹੀਂ ਹੈਗਾ ਟਾਈਮ।
ਇੱਕ ਮਿੰਟ, ਇਹ ਸ਼ਾਇਦ ਇਹ ਛੋਟੇ ਵਾਲੇ ਆ।
ਚਲੋ ਕੋਈ ਗੱਲ ਨਹੀਂ, ਬਸ ਠੀਕ ਆ।
ਉਹ ਕਹਿੰਦੇ ਹੈ ਹੀ ਨਹੀਂ ਹੋਰ।